ਚਲੋ ਵੀਰੇ ਯਾਰ ਤੁਸੀਂ ਚੱਲ ਬਸ, ਚਲੋ ਯਾਰ ਬਾਹਰ ਹੋ ਵੀਰੇ, ਬਾਹਰ ਹੋ।
ਉਹ ਕੁਰਸੀ ਲਾ ਲਈ ਬਈ। ਹਾਂ, ਇਕੱਠੇ ਹੋ। ਮੈਚ ਸ਼ੁਰੂ ਹੋ ਗਿਆ ਬਾਈ। ਬੋਲਰ
बिल्कुल सीध से रही है बस।
ਓਏ।
ਕੀ ਹੋ ਗਿਆ ਭੈਣ ਦੀ ਫੁੱਦੀ?
ਓਏ ਗਾਲ ਨਾ ਕੱਢ ਬਾਈ। ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ।
ਉਹ ਤੇ ਚੜੀ ਪਈ ਆ ਸੁਨਾਮ ਵਾਲਿਆਂ ਦੇ।
ਦੇਖੀ ਯਾਰ।
मुराद हट जा वहां से।
ਵਾਈਡ ਦਾ ਸਕੋਰ ਹੈ ਕਿ ਨਹੀਂ?
भैया एक जगह खड़ा रहो ना वहां पे यार।
ਪਹਿਲੀ ਬਾਲ ਵਾਈਡ ਹੋ ਗਈ ਬਾਈ, ਦੂਜੀ ਫੇਰ ਵਾਈਡ। ਲਗਾਤਾਰ ਦੋ ਵਾਈਡ ਬਾਲਾਂ ਹੋ ਗਈਆਂ ਬਾਈ।
भैया तो अंदर है।
ਹੱਲਾ ਗੁੱਲਾ ਹੋ ਰਿਹਾ ਮੁੰਡਿਓ। ਉਹ ਨਹੀਂ ਗਾਣਾ ਤਾਂ ਸਮਝ ਨਹੀਂ ਆਈ ਜਾਂਦਾ ਨੂੰ ਸਮਝਾਈ ਜਾਂਦਾ।
ਦੋ ਬਾਲਾਂ ਵਾਈਡ ਹੋ ਗਈਆਂ ਵੀ। ਵਾਈਡ ਦਾ ਸਕੋਰ ਹੈਗਾ?
ਵਾਈਡ ਦਾ ਸਕੋਰ ਹੈ ਜੀ, ਵਾਈਡ ਦਾ ਸਕੋਰ ਹੈ? ਹੈ ਨਹੀਂ, ਹੈ ਨਹੀਂ ਵਾਈਡ ਦਾ, ਵਾਈਡ ਦਾ ਸਕੋਰ ਨਹੀਂ ਹੈਗਾ ਜੀ, ਮਨਾ ਕਰ ਦੋ ਲਾਈਵ 'ਚ।
ਸ਼ਾਟ ਆ ਓਏ।
ਛੱਕਾ ਲੰਘ ਗਿਆ ਬਾਈ, ਪਹਿਲਾ ਛੱਕਾ ਵੱਜ ਗਿਆ।
ਇੱਕ ਸੌ ਦੋ ਸਕੋਰ ਰਹਿ ਗਏ ਬਾਕੀ।
और बढ़िया।
ਹੈ ਨਹੀਂ ਇੱਧਰ ਕੋਈ ਹੈਗਾ।
ਬਾਈ ਲੱਖ ਹੋਇਆ ਬਾਈ, ਕੁਰਸੀ ਨਾਲ ਲਿਆ।
ਬੋਲਡ ਆਈ, ਆਊਟ ਹੋ ਗਿਆ ਜੀ।
बोल है बोल बढ़िया। हो गया हो गया।
ਇੱਕ ਵਿਕਟ ਹੋ ਗਈ ਬਾਈ।
ਓਏ ਯਾਰ, ਉਹ ਸੌਰੀ ਯਾਰ, ਸੌਰੀ ਸੌਰੀ, ਉਹ ਮੈਂ ਖੜਾ ਹੋ ਗਿਆ।
शाबाश शाबाश, तीन लगे। बोल यार पावर।
ਬੋਲਡ ਆਈ।
ਲਗਾਤਾਰ ਦੋ ਵਿਕਟਾਂ ਹੋ ਗਈਆਂ ਬਾਈ, ਚਾਰ ਵਿਕਟਾਂ ਰਹਿ ਗਈਆਂ ਬਾਈ। ਸਲੋਰ ਬਾਈ, ਪੰਜ ਹੋ ਗਈਆਂ ਨਾ।
भैया
ਇੱਕ ਓਵਰ ਛੇ ਸਕੋਰ ਹੋ ਗਏ ਬਾਈ।
भैया ये आ जाओ आ जाओ आ जाओ, बस बस।
ਦੂਜਾ ਛੱਕਾ ਵੱਜ ਗਿਆ ਬਾਈ, ਦੋ ਛੱਕੇ ਵੱਜ ਗਏ।
ਕਿੰਨੇ ਬੰਦੇ ਲਾਈਵ ਜੁੜ ਗਏ?
ਲਾਈਵ 'ਚ ਨਹੀਂ ਅੱਜ ਪਤਾ ਲੱਗਦਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾ ਜਿਹੜੇ ਲਾਈਵ ਦੇਖ ਰਹੇ ਹੋ ਤੇ ਬੈਟ ਲੱਗ ਰਹੀ ਹੈ ਜੀ ਪ੍ਰਦੀਪ ਜਗਰਾਓ ਤੇ ਸਹਾਰਨਪੁਰ ਵਾਲੇ ਜਿਹੜੇ ਖਿਡਾਰੀ ਨੇ ਪਹੁੰਚੇ ਹੋਏ ਨੇ। ਦੋ ਛੱਕੇ ਜਿਹੜੇ ਵੱਜ ਚੁੱਕੇ ਨੇ ਜੀ, ਦੋ ਵਿਕਟਾਂ ਡਿੱਗ ਚੁੱਕੀਆਂ ਨੇ। ਬਹੁਤ ਸ਼ਾਨਦਾਰ ਜਿਹੜਾ ਪ੍ਰਦਰਸ਼ਨ ਹੋ ਰਿਹਾ ਦੋਨੋਂ ਖਿਡਾਰੀਆਂ ਵੱਲੋਂ। ਪ੍ਰਦੀਪ ਜਗਰਾਓ ਲੁਧਿਆਣੇ ਵਾਲੇ ਸਾਹਮਣਾ ਕਰਦੇ ਨੇ। ਕਿਆ ਬਾਤ ਹੈ, ਚਾਰ ਸਕੋਰ ਜਿਹੜੇ ਹੋਰ ਜੁੜ ਗਏ, ਸੋਲਾਂ ਰਨ ਜਿਹੜੇ ਹੁਣ ਤੱਕ ਬਣ ਚੁੱਕੇ ਨੇ। ਸੁਨਾਮ ਦੇ ਸ਼ਹੀਦ ਊਧਮ ਸਿੰਘ ਕਾਲਜ ਵਿੱਚ ਬਹੁਤ ਸੋਹਣਾ ਜਿਹੜਾ ਮੁਕਾਬਲਾ ਦੋ ਪਲੇਅਰਾਂ ਦਰਮਿਆਨ। ਇੱਕ ਸੌ ਅੱਠ ਬਣਾਉਣੇ ਨੇ ਜੀ, ਸੋਲਾਂ ਬਣੇ ਨੇ ਹਲੇ। ਪ੍ਰਦੀਪ ਜਗਰਾਉਂ ਦੇ ਉੱਪਰ ਮਾਣ ਵੀ ਬਹੁਤ ਹੈ, ਸਾਹਮਣੇ ਬੋਲਰ ਵੀ ਬਹੁਤ ਤਕੜੇ ਨੇ।
ਇਹਦੇ ਪਤਾ ਲੱਗੂ, ਦੇਖੋ ਖੋਲ ਕੇ ਦੇਖੀ ਅੱਗੇ ਖੋਲ ਕੇ।
नहीं नहीं नहीं, कोई डेड लो नहीं यार, डेड कैसे होगी भाई? स्कीम चल रही भैया ये। अच्छा डेड बोल रहे, क्या बोल रहे?
ਵਾਈਡ ਆ ਕਿ ਟੱਚ ਹੈ? ਸੋਲਾਂ ਸਕੋਰ ਹੋ ਚੁੱਕੇ ਨੇ ਬਾਈ, ਇੱਕ ਸੌ ਅੱਠ ਬਣਾਉਣਾ ਹੈ, ਬਾਨਵੇਂ ਸਕੋਰ ਜਿਹੜੇ ਬਾਕੀ ਰਹਿੰਦੇ ਆ।
ਸ਼ਾਨਦਾਰ ਪ੍ਰਦਰਸ਼ਨ ਦੋਨੋਂ ਖਿਡਾਰੀਆਂ ਦੇ ਦੁਆਰਾ ਜਿਹੜਾ ਹੋ ਰਿਹਾ।
ਦੂਜਾ ਓਵਰ ਖੇਡਿਆ ਜਾ ਰਿਹਾ।
ਸਿੰਘਪੁਰੀਆ
ਇੱਕ ਲੱਖ ਸੱਤਰ ਹਜ਼ਾਰ ਦੀ ਬੈਟ ਆ ਬਾਈ।
ਚਾਰ ਚਾਰ ਆ ਗਿਆ, ਚਾਰ।
ਚੌਕਾ ਆ ਗਿਆ ਬਾਈ।
ਵੀਹ ਸਕੋਰ ਹੋ ਚੁੱਕੇ ਨੇ ਪ੍ਰਦੀਪ ਜਗਰਾਉਂ ਦੇ ਉੱਪਰ, ਬਹੁਤ ਜਿਹੜਾ ਪ੍ਰਾਊਡ ਫੀਲ ਕਰ ਰਹੇ ਨੇ ਸਾਡੇ ਪਲੇਅਰ।
ਵੀਹ ਸਕੋਰ, ਇੱਕ ਲੱਖ ਸੱਤਰ ਹਜ਼ਾਰ ਦੀ ਬੈਟ ਆ ਬਾਈ।
ਹੁਣ ਤੱਕ ਦੀ ਸਭ ਤੋਂ ਵੱਡੀ ਜਿਹੜੀ ਬੈਟ ਆ ਵੀਰੇ ਇੱਕ ਲੱਖ ਸੱਤਰ ਹਜ਼ਾਰ ਦੀ ਪੰਜਾਬ ਤੇ ਮੁੰਡੇ ਯੂਪੀ ਵਾਲਿਆਂ ਦੇ ਦਰਮਿਆਨ ਜਿਹੜੀ। ਬੋਲਾਂ ਗਿਣੀਆਂ ਨਾ ਵਿੱਕੀ,
पांच बॉल पांच। एक मिनट, एक मिनट, आ जाओ, आ जाओ। कितने बोले भैया?
ਇੱਧਰ ਨਹੀਂ ਹੈਗੀਆਂ ਯਾਰ।
ਇੱਧਰ ਨਹੀਂ ਸਕੋਰ, ਇੱਧਰ ਨਹੀਂ ਲਾ ਰਹੇ।
ਉਹ
ओवर हो गया भैया, ओवर हो गया।
ਨਾ ਨਾ, ਸਾਨੂੰ ਨਹੀਂ ਪਤਾ, ਉਰੇ ਨਹੀਂ, ਅਸੀਂ ਨਹੀਂ ਲਾ ਰਹੇ।
अरे कहाँ भाई भाई
ਇੱਕ ਰਹਿੰਦੀ ਹੈ ਵੀਰੇ।
ਖੜ ਜਾ ਬਾਈ, ਕੁਰਸੀ ਕਾਹਨੂੰ ਹਿਲਾਈ ਜਾਂਦੇ ਵਾਰ-ਵਾਰ? ਹੋ ਗਿਆ ਦੋ ਓਵਰ ਵੀਹ ਸਕੋਰ ਹੋ ਗਏ ਬਾਈ।
ਵੀਹ ਹੋ ਗਏ ਜੀ, ਵੀਹ ਦੋ ਓਵਰ ਵੀਹ ਹੋ ਗਏ। ਬਹੁਤ ਵਧੀਆ ਜਿਹੜਾ ਮੈਚ ਦੋਨੋਂ ਪਲੇਅਰਾਂ ਦਰਮਿਆਨ। ਬੋਲਰ ਨੇਮ ਕਿਆ ਹੈ ਬਾਈ?
सावर
ਸਾਵਰ, ਕਿਆ ਬਾਤ ਹੈ, ਸਾਵਰ ਪਾਉਂਦਾ ਜੀ ਬੋਲਾਂ। ਪ੍ਰਦੀਪ ਜਗਰਾਉਂ ਬਹੁਤ ਵਧੀਆ ਪਲੇਅਰ ਅੱਜ ਦੇ ਸਮੇਂ ਦਾ, ਦਲੇਰ ਖਿਡਾਰੀ ਹੈ ਵਧੀਆ।
ਬੋਲਿੰਗ ਤਕੜੇ ਹੋ ਗਏ ਫਿਰ।
ਕਿਆ ਬਾਤ ਹੈ, ਹੈਰੀ ਸਿੰਘਪੁਰੀ ਹੈ ਭਰਾ ਦਾ ਬਹੁਤ ਵੱਡਾ ਰੋਲ ਹੈ ਬੈਟ ਦੇ ਵਿੱਚ ਬਾਈ ਜੀ।
शाबाश शाबाश
ਇੱਕ ਟੂਰਨਾਮੈਂਟ ਦਾ ਮਾਹੌਲ ਬਣਿਆ ਪਿਆ ਜੀ, ਬਹੁਤ ਜਿਹੜਾ ਜ਼ਿਆਦਾ ਇਕੱਠ ਹੈ, ਕਰਾਊਡ ਹੈ ਚਾਰੇ ਪਾਸੇ। ਓਵਰ ਤੋਂ ਬਾਅਦ ਕੈਮਰਾ ਘੁਮਾਵਾਂਗੇ। ਆਹ ਬਾਲ ਤੇ ਮੇਰਾ ਖਿਆਲ ਆ ਵੀ ਛੱਕਾ ਵੱਜਣਾ ਚਾਹੀਦਾ। ਕਿਆ ਬਾਤ ਹੈ, ਪਰ ਬਾਲ ਫੇਰ,
ਬਾਲ ਬਹੁਤ ਸੋਹਣੀ ਆ।
ਕਿਆ ਬਾਤ ਹੈ, ਬੱਟਾ ਪਾਉਣੀ ਵੀ ਬਹੁਤ ਔਖੀ ਆ, ਅੰਦਾਜ਼ ਵੱਖਰਾ
बढ़िया मत।
ਹਾਂ, ਬਾਲਾਂ ਦੇਖਣ ਲੱਗ ਗਈ।
ਬੱਟਾ ਦਾ।
ਅੱਛਾ, ਲਾਈਵ ਚ ਬੋਲ ਰਿਹਾ ਮੇਰੇ, ਸੌਰੀ।
ਲੈ ਵੀ ਪ੍ਰਦੀਪ ਜਗਰਾਉਂ ਇੱਕ ਲੱਖ ਸੱਤਰ ਹਜ਼ਾਰ ਇੱਜ਼ਤਾਂ ਤੇ ਆ ਗਈ ਇਹ ਗੱਲ ਮੁੰਡਿਆ ਜਗਰਾਉਂ ਵਾਲਿਆ।
ओए हाय,
ਕਿਆ ਬਾਤ ਹੈ, ਕਿਆ ਬਾਤ ਹੈ। ਸਾਵਰ ਸਹਾਰਨਪੁਰ ਯੂਪੀ ਵਾਲੇ ਮੁੰਡੇ ਆ ਜੀ ਅੱਜ ਪਹੁੰਚੇ ਹੋਏ ਨੇ ਸੁਨਾਮ ਦੀ ਧਰਤੀ ਤੇ, ਔਰ ਸਾਡੇ ਜਿਹੜੇ ਸਾਰੇ ਕਲੱਬ ਵਾਲੇ ਮੁੰਡੇ ਇੱਥੇ ਨੇ। ਹੈਰੀ ਸਿੰਘਪੁਰੀਆ ਭਰਾ ਸਾਡਾ, ਔਰ ਬਹੁਤ ਕਹਿ ਸਕਦੇ ਹਾਂ ਮਾਣ ਵਾਲੀ ਗੱਲ ਹੈ। ਕਿਆ ਬਾਤ ਹੈ। ਤੇ ਚਾਰ ਹੀ ਹੋਣਗੇ ਜੀ।
ਚੌਕਾ ਆ ਗਿਆ ਜੀ,
ਬੱਲੇ ਦੇ ਵਿੱਚੋਂ ਸਾਊਂਡ ਜਿਹੜਾ ਇਦਾਂ ਦਾ ਆਇਆ ਨਾ ਵੀ ਵਾਕਈ ਚਾਰ ਜਿਹੜੇ ਮਿਲ ਜਾਣਗੇ। ਚੌਵੀ ਸਕੋਰ ਹੋ ਗਏ ਨੇ, ਤਾੜੀਆਂ ਵੱਜ ਰਹੀਆਂ ਨਾਲ ਨਾਲ ਜੀ। ਡਾਟ ਬਾਲ ਤੇ ਵੀ ਜਿਹੜੀ ਕਲੈਪਿੰਗ ਹੋ ਰਹੀ ਹੈ ਔਰ ਚੌਕੇ ਛੱਕਿਆਂ ਦੇ ਵੀ, ਕਿਉਂਕਿ ਦੋਨੋਂ ਖਿਡਾਰੀ ਬਰੋਬਰ ਦੇ ਨੇ। ਪ੍ਰਦੀਪ ਜਗਰਾਉਂ, ਪ੍ਰਦੀਪ ਸਾਹਿਬ ਮੰਗ ਹੈ ਦਰਸ਼ਕਾਂ ਦੀ ਇੱਕ ਛੱਕਾ ਹੋ ਜੇ। ਆਓ ਵੱਜ ਗਿਆ ਜੀ, ਵੱਜ ਗਿਆ।
ਵੱਜ ਗਿਆ ਛੱਕਾ ਬਾਈ।
ਕਿਆ ਬਾਤ ਹੈ, ਆਓ ਵੱਜ ਗਿਆ ਛੱਕਾ। ਕੁੰਡੀਆਂ ਦੇ ਸਿੰਗ ਫਸ ਗਏ, ਨਿੱਤਰੂ ਬੜੇਵੇਂ ਖਾਣੀ ਅੱਜ ਵਾਕਈ ਮੇਰੇ ਵੀਰੋ ਬੜੇਵੇਂ ਖਾਣੀਆਂ ਨਿੱਤਰਨਗੀਆਂ।
ਤੀਹ ਸਕੋਰ ਹੋ ਚੁੱਕੇ ਨੇ ਬਾਈ।
ਤੀਹ ਬਣ ਗਏ ਨੇ ਔਰ ਅਠੱਤਰ ਜਿਹੜੇ ਹਲੇ ਰਹਿੰਦੇ ਨੇ, ਇੱਕ ਸੌ ਅੱਠ ਬਣਾਉਣੇ ਆ। ਯੂਪੀ ਵਾਲੇ ਮੁੰਡੇ ਵੀ ਕਹਿੰਦੇ ਹੋਣਗੇ ਵੀ ਜੇ ਖੜਾ ਰਿਹਾ ਤੇ ਬਣ ਜਾਣਗੇ, ਕੁਝ ਕਰਨਾ ਪੈਣਾ ਹੈ। ਆ ਇੱਥੇ ਰੱਖ।
ਛੱਕਾ ਵੱਜ ਗਿਆ ਬਾਈ ਇੱਕ ਹੋਰ।
ਓਏ ਵਾਹ ਓਏ ਜਗਰਾਵਾਂ ਵਾਲਿਆ, ਓ ਵਾਹ ਓਏ ਜਗਰਾਵਾਂ ਵਾਲਿਆ। ਵੀ ਤੂੰ ਮਾਝੇ ਦਾ ਬੈਲੀ, ਉਹ ਜਗਰਾਵਾਂ ਦੇ ਦੋਨੇ ਪਾਸੇ ਸੋਹਣੇ ਪੁੱਤ ਨੇ ਮਾਵਾਂ ਦੇ। ਦੋਨੇ ਪਾਸੇ ਜੀ ਸੋਹਣੀਆਂ ਮਾਵਾਂ ਦੇ ਜਿਹੜੇ ਵਧੀਆ ਸੋਹਣੇ ਪੁੱਤ ਨੇ, ਸੋਹਣੀਆਂ ਮਾਵਾਂ ਦੇ ਬਲੀ ਪੁੱਤ, ਸੋਹਣੇ ਮਾਪਿਆਂ ਦੇ ਸ਼ਿੰਗਾਰੇ ਹੋਏ ਪੱਠੇ ਜਿਹੜੇ।
ਛੱਤੀ ਸਕੋਰ ਬਣ ਚੁੱਕੇ ਨੇ ਬਾਈ, ਛੱਤੀ। ਤਿੰਨ ਓਵਰ ਛੱਤੀ ਸਕੋਰ।
ਤਿੰਨ ਓਵਰ ਤੇ ਛੱਤੀ ਬਣ ਗਏ ਜੀ। ਬਾਲਰ ਵੀ ਕਹਿੰਦਾ ਹੋਣਾ ਵੀ ਪੁੱਠਾ ਪੰਗਾ ਲੈ ਲਿਆ ਜੱਟੀਏ, ਹਨਾ, ਪਰ ਹਲੇ ਬਹੁਤ ਮੈਚ ਬਾਕੀ ਹੈ, ਕਹਿ ਨਹੀਂ ਸਕਦੇ।
अरे भैया सब पैड से यार।
ਐਜ ਲੱਗਾ ਬਾਈ ਯਾਰ, ਫੋੜ ਕੇ ਫੜ ਲਈ।
भैया पीछे फिट
ਅਭੀ ਚਾਰ ਹਜ਼ਾਰ ਸੀ ਬਾਈ ਯਾਰ।
कुछ नहीं है, कुछ नहीं है यार, कुछ नहीं है भैया।
ਓ ਯਾਰ ਸਿੰਘ ਦੇ,
भैया एक बात तो बताओ भैया, हम देंगे बाउंड्री के चौका, हमारे फील्डर नहीं आए।
ਓ ਯਾਰ ਬਾਈ ਕਿਉਂ ਫੜੀ ਜਾਂਦੇ ਹੋ? ਹੋਰ ਯਾਰ ਉਹ ਕਹਿੰਦੇ ਚੌਕਾ ਨਹੀਂ ਹੋਣੀ ਯਾਰ ਬਾਈ।
ਹੋਰ
ਫਿਰ
अरे भैया बॉल कैसे जा रही है
ਬਾਈ ਫਿਲਟਰ ਬਹੁਤ ਦੂਰ ਦਾ, ਕੋਈ ਬਾਤ ਨਹੀਂ।
तो बाउंड्री का देंगे चौका।
ਓਏ ਆ ਜਾਓ ਮੇਰੇ ਬਾਹਰ ਹੁਣ ਵੱਡੇ ਵੀਰ, ਆ ਜਾਓ ਯਾਰ। ਲਓ ਪ੍ਰਦੀਪ ਜਗਰਾਉਂ, ਪਰ ਵੇਰੀਏਸ਼ਨ ਬਹੁਤ ਨੇ ਜੀ ਬੋਲਰ ਦੇ ਕੋਲੇ, ਵੱਡੀਆਂ ਵੱਡੀਆਂ ਸ਼ਰਤਾਂ ਲਾਉਂਦਾ ਹੈ। ਓਏ ਡਾਟ ਬਾਲ ਦਿੱਤੀ ਉਹਨਾਂ ਨੇ ਯਾਰ, ਬਾਈ ਫੜਿਆ ਨਾ ਬਾਲ ਯਾਰ ਭਰਾ ਬਣ ਕੇ। ਪ੍ਰਦੀਪ ਜਗਰਾਉਂ ਸਾਵਰ ਯੂਪੀ, ਬਹੁਤ ਤਗੜੀ ਟੱਕਰ। ਆਹ ਬਾਲ ਤੇ ਵੇਖਦਾ ਕੀ ਬਣਦਾ। ਉਹ ਕਿਆ ਬਾਤ ਆ ਉਹ ਮੁੰਡਿਆ, ਕਿਆ ਬਾਤ ਆ ਉਹ ਮੁੰਡਿਆ। ਹਾਂ ਵਿੱਕੀ ਪਿੱਛੇ ਖੜੋ ਦੇ।
ਕਿੰਨੇ ਬਾਲਾਂ ਦੀਆਂ?
ਲੈ ਵੀ ਜਗਰਾਵਾਂ ਵਾਲਿਆ ਜੇ ਟੱਪ ਜੇ ਨਾ ਸਟੇਡੀਅਮ ਤੋਂ ਦੀ ਫੇਰ ਤਾੜੀਆਂ ਵੱਜਣਗੀਆਂ। ਸਾਰਾ ਸਨਾਬ ਦੇਖਣ ਆਇਆ ਹੋਇਆ ਦੋਨੇ ਕਹਿੰਦੇ ਪਲੇਅਰਾਂ ਨੂੰ, ਸਾਵਰ ਤੇ ਪ੍ਰਦੀਪ ਨੂੰ।
ਤਿੰਨ ਓਵਰ ਛੱਤੀ ਸਕੋਰ ਜੀ।
ਕਿਆ ਬਾਤ ਹੈ ਯਾਰ।
ਚੌਕਾ ਆ ਗਿਆ ਬਾਈ,
ਚਾਲੀ ਹੋ ਗਏ, ਚਾਲੀ ਬਣ ਗਏ ਜੀ।
ਚਾਲੀ ਹੋ ਗਏ।
ਪ੍ਰਦੀਪ ਜਗਰਾਉਂ ਚੌਥਾ ਓਵਰ, ਬਾਈ ਬਾਲਾਂ ਚਾਲੀ ਹੋ ਗਏ।
ਚੌਥਾ ਓਵਰ, ਬਾਈ ਬਾਲਾਂ ਚਾਲੀ ਸਕੋਰ।
जिम्मी से बॉल करने दे अभी।
ਹਾਂ, ਕਹਿੰਦੇ ਵੀ ਓਵਰ ਓਵਰ ਬਦਲ ਦਿਓ, ਕਹਿੰਦੇ ਹੁਣ ਮਗਰੋਂ ਆਵਾਜ਼ਾਂ ਆ ਰਹੀਆਂ ਵੀ ਓਵਰ ਬਦਲ ਦਿਓ, ਵੀ ਹੁਣ ਕੁੱਟ ਕਟਾਪਾ ਚੱਲ ਪਿਆ, ਮੰਗ ਹੋ ਰਹੀ ਹੈ ਵੀ ਓਵਰ ਚੇਂਜ ਹੋ ਜੇ। ਹਾਏ ਓ ਮੇਰਾ ਰੱਬਾ, ਜਗਰਾਵਾਂ ਵਾਲਾ ਨੀਵਾਂ ਰਹੋ ਵਾਲਾ ਖੜ ਕੇ ਚੱਕ ਚੱਲਣ ਦੇ ਕੰਮ ਮੁੰਡੇ ਕਹਿੰਦੇ।
ਵਾਈਡ ਦਾ ਸਕੋਰ ਨਹੀਂ ਹੈਗਾ ਬਾਈ।
ਵਾਈਡ ਦਾ ਸਕੋਰ ਹੈ ਨਹੀਂ ਵੀਰ ਜੀ, ਡਾਟ ਬਾਲ ਜਿਹੜੀ ਮੰਨੀ ਜਾਣੀ, ਪਰ ਬਾਲ ਦੁਬਾਰੇ ਹੋਣੀ ਹੈ। ਹਾਂ, ਵਾਈਡ ਹੀ ਇਕੱਲੀ ਵੀਰੇ, ਕੋਈ ਸਕੋਰ ਨਹੀਂ। ਮਗਰੋਂ ਆਵਾਜ਼ਾਂ ਆ ਰਹੀਆਂ ਕੀਪਰ ਵੱਲੋਂ, ਯੂਪੀ ਵਾਲੇ ਕਹਿੰਦੇ ਬਾਲਦਰ ਬਦਲ ਦਿਓ ਵੀ ਹੁਣ ਇਹਦੀ ਖੈਰ ਨਹੀਂ।
ਕੈਚ ਡ੍ਰੌਪ ਹੋ ਗਿਆ ਬਾਈ। ਚੌਕਾ ਬਾਈ, ਚੌਕਾ ਆ ਗਿਆ ਬਾਈ। ਕੈਚ ਡ੍ਰੌਪ ਤੇ ਚਾਰ ਬਾਈ। ਦਰਸ਼ਕ ਬਹੁਤ ਜ਼ਿਆਦਾ ਨੇ, ਤੁਹਾਨੂੰ ਦਿਖਾਵਾਂਗੇ ਮੈਂ ਓਵਰ ਤੋਂ ਬਾਅਦ।
ਚੁਤਾਲੀ ਬਣ ਗਏ ਨੇ ਜੀ। ਖੇਡ ਮੈਦਾਨ ਦੇ ਵਿੱਚ ਜ਼ੋਰ ਲੱਗਿਆ ਹੋਇਆ ਜਗਰਾਵਾਂ ਦੇ ਪ੍ਰਦੀਪ ਹੋਰਾਂ ਦਾ। ਆ ਇੱਥੇ ਰੱਖ,
ਲੰਘ ਬਾਈ, ਹੋਰ ਛੇ,
ਉਹ ਗਈ ਉਹ ਗਈ ਉਹ ਗਈ ਦਰਸ਼ਕਾਂ ਦੇ ਸਿਰ ਤੋਂ ਦੀ। ਕਿਆ ਬਾਤ ਹੈ ਵੀ ਤੇਰਾ ਫੈਨ ਕੈਨੇਡਾ ਵਾਲੀਏ ਮੁੰਡਾ ਜਗਰਾਵਾਂ ਕੋਲ ਦਾ, ਪ੍ਰਦੀਪ ਸਿੰਘ ਗਰੇਵਾਲ ਜਗਰਾਉਂ ਦੀ ਧਰਤੀ ਦਾ, ਜਿਹੜੇ ਇਲਾਕੇ ਦੇ ਕਹਿੰਦੇ ਮੇਰੇ ਵੀਰੋ ਕੱਪਾਂ ਦੀ ਜਿਹੜੀ ਚਰਚਾ ਹੁੰਦੀ ਹੈ, ਭਾਵੇਂ ਕਮਾਲਪੁਰਾ ਹੋਵੇ ਭਾਵੇਂ ਹੋਰ ਮੇਲੇ ਹੋਣ।
ਪੰਜਾਹ ਸਕੋਰ ਹੋ ਗਏ ਬਾਈ।
ਹਾਂਜੀ ਹਾਂਜੀ, ਪੰਜਾਹ ਬਣ ਗਏ ਨੇ, ਅੱਧੇ ਬਣ ਗਏ, ਅੱਧੇ ਰਹਿ ਗਏ। ਹਾਂ, ਕਿਆ ਬਾਤ ਹੈ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਚੌਕਾ ਆ ਗਿਆ ਬਾਈ, ਚੌਕਾ।
ਚਾਰ ਜੁੜ ਗਏ, ਚਾਰ ਜੁੜ ਗਏ, ਚੁਰੰਜਾ ਬਣ ਗਏ ਨੇ।
ਚੁਰੰਜਾ ਸਕੋਰ ਹੋ ਗਏ,
ਮੈਚ ਸਿਰੇ ਦਾ ਲੱਗਿਆ ਹੋਇਆ ਦੋਨੋਂ ਟੀਮਾਂ ਦੇ ਦਰਮਿਆਨ।
ਚੁਰੰਜਾ ਹੋ ਗਏ ਬਾਈ, ਚੁਰੰਜਾ ਰਹਿ ਗਏ,
ਚੁਰੰਜਾ ਬਣ ਗਏ, ਚੁਰੰਜਾ ਰਹਿ ਗਏ, ਮੁੱਕਦੀ ਗੱਲ ਹੈ। ਹਾਂ, ਪਚਾਸੀ ਹਜ਼ਾਰ ਦੇ ਬਣ ਗਏ, ਪਚਾਸੀ ਹਜ਼ਾਰ ਦੇ ਰਹਿ ਗਏ।
ਪਚਾਸੀ ਰਹਿ ਗਿਆ। ਇੱਕ ਲੱਖ ਸੱਤਰ ਹਜ਼ਾਰ ਦੀ ਬੈਟ ਆ ਬਾਈ।
ਹਾਂ, ਇੱਕ ਲੱਖ ਤੇ ਸੱਤਰ ਹਜ਼ਾਰ ਦੇ ਫੈਸਲੇ ਹੋਣੇ ਆ। ਕਿਆ ਬਾਤ ਹੈ। ਲਾਲੇ ਬਹਿਰੋ ਬਹਿਰੋ, ਲਾਲੇ ਬਹਿਰੋ, ਲੈ ਜਾਓ ਨਜ਼ਾਰਾ ਅੱਜ ਮੇਲੇ ਦਾ। ਆਏ ਹਾਏ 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 ਹਾਏ।
ਹੋਰ ਛੱਕਾ ਬਾਈ,
ਆ ਸੱਦਿਆ ਯੂਪੀ ਤੋਂ, ਆ ਸੱਦਿਆ ਯੂਪੀ ਤੋਂ, ਪਰ ਜਗਰਾਉਂ ਵਾਲਾ ਕਹਿੰਦਾ ਜਿੱਥੋਂ ਮਰਜ਼ੀ ਆ ਜਾਣ।
ਸਿੱਧੀ ਰੋਡ ਕੁੱਟਣੇ ਦੇ ਮਾਰੀ ਬਾਈ।
ਹਾਂ, ਰੋੜੀ ਕੁੱਟ ਦੇ ਉੱਤੇ ਵੱਜੀ ਆ, ਡਰਾਈਵਰ ਬੈਠਾ ਕਹਿੰਦਾ ਵੀ ਮੇਰੇ ਨਾਲ ਛੱਡਦੀ।
ਸੱਠ ਸਕੋਰ ਹੋ ਗਏ ਬਾਈ।
ਸੱਠ ਬਣ ਗਏ, ਸੱਠ ਬਣ ਗਏ। ਹੁਣ ਨੰਗੀਆਂ ਤਾਰਾਂ ਨੂੰ ਹੱਥ ਪਾਏ ਗਿਆ ਤੇ ਝਟਕੇ ਲੱਗਣਗੇ, ਝਟਕੇ ਲੱਗਣਗੇ, ਝਟਕੇ
ਹੋਰ ਛੇ ਬਾਈ,
ਲੱਗਣਗੇ।
ਛਿਆਹਠ ਸਕੋਰ ਹੋ ਗਏ ਬਾਈ।
ਹੁਣ ਮੈਨੂੰ ਐਂ ਲੱਗਦਾ ਵੀ ਗੱਲ ਕਸੂਤੀ ਲੱਗਦੀ ਐ। ਬਾਲਰ ਨੂੰ ਪਾਣੀ ਪੂਣੀ ਪਿਆ ਕੇ ਵੇਖ ਲਓ ਜੀ। ਹਾਂ ਹਾਂ,
ਦੋ ਵਿਕਟਾਂ ਆਊਟ ਹੋ ਗਈਆਂ ਬਾਈ, ਚਾਰ ਵਿਕਟਾਂ ਰਹਿੰਦੀਆਂ ਨੇ।
ਵਾਹ ਓਏ ਜਗਰਾਉਂ ਵਾਲਾ ਸਹਾਰਨਪੁਰ ਵਾਲੇ ਕੇਰਾਂ ਤੇ ਇਕੱਠੇ ਕਰਤੇ, ਤੋਂ ਬਾਅਦ ਕੁਛ ਮਰਜ਼ੀ ਹੋ ਜੇ।
ਬੌਲਰ ਬਾਈ ਸੋਚਣ ਤੇ ਮਜਬੂਰ ਕਰਤਾ ਮੁੰਡੇ ਨੇ।
ਬਾਲ ਮੰਗਾਣਾ ਕਰੋ ਮੇਰੇ ਬਾਲ।
ਸਿਰੇ ਦੀ ਬਾਈ ਬੈਟਿੰਗ ਪ੍ਰਦੀਪ ਜਗਰਾਉਂ ਦੀ।
ਪੰਜਵਾਂ ਛਿਆਹਠ ਹੋ ਗਏ, ਛਿਆਹਠ।
ਪੰਜਵੇਂ ਦੇ ਵੀ ਤਿੰਨੇ ਹੋਈਆਂ, ਇੱਕ ਚੌਕਾ, ਇੱਕ ਛੱਕਾ, ਦੋ ਛੱਕੇ, ਇੱਕ ਚੌਕਾ।
ਪ੍ਰਦੀਪ ਜਗਰਾਵਾਂ ਦਾ। ਆਓ ਸਾਹਮਣੇ ਵੇਖਣਾ ਵੀ ਤਿਆਰ ਬਰ ਤਿਆਰ ਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਸਾਬਰ ਦੀਆਂ ਬਾਲਾਂ। ਹੁਣ ਵੇਰੀਏਸ਼ਨ ਹੋਊ ਮੈਨੂੰ ਲੱਗਦਾ।
ਇੱਕ ਹੋਰ ਛੱਕਾ ਬਾਈ, ਬਹੁਤ ਲੰਬਾ ਛੱਕਾ ਯਾਰ, ਉਹ ਗੱਡੀ ਟਪਾਤੀ ਬਾਈ।
ਆਏ ਹਾਏ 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 ਹਾਏ, ਓਏ ਤਾੜੀਆਂ ਤੇ ਮਾਰ ਦਿਓ। ਹਾਂ, ਵੱਜ ਗਈਆਂ ਤਾੜੀਆਂ, ਵੱਜ ਗਈਆਂ ਤਾੜੀਆਂ।
ਜਗਰਾਉਂ ਵਾਲੇ ਨੇ ਸਿਰਾ ਕਰਾਤਾ ਬਾਈ, ਬਹੱਤਰ ਹੋ ਗਏ।
ਜਗਰਾਉਂ ਵਾਲੇ ਨੇ ਯੂਪੀ ਵਾਲੇ ਮੂਹਰੇ ਲਾ ਲਏ, ਮੈਨੂੰ ਲੱਗਦਾ ਹੁਣ ਕਹਿਣਾ ਪੈਣਾ ਵੀ ਛੇਲ ਟ੍ਰੇਨ ਫੇਰ ਚੜਨਾ ਪਊ।
ਮੈਨੂੰ ਲੱਗਦਾ ਹਲੇ ਛੇਵਾਂ ਹੀ ਓਵਰ ਆ ਬਾਈ,
ਹਾਂ, ਛੇਵਾਂ ਚੱਲੇ ਹੀ ਅਗਲੇ। ਵਿੱਕੀ ਛੇਵਾਂ ਪਰ ਚੱਲਿਆ।
ਛੇਵਾਂ ਕਿ ਪੰਜਵਾਂ?
ਪੰਜਵਾਂ ਪੰਜਵਾਂ ਪੰਜਵਾਂ
ਪੰਜਵਾਂ ਪਤਾ ਨਹੀਂ ਬਾਈ, ਛੇਵਾਂ ਓਵਰ ਹੈ, ਪਰ ਬਹੱਤਰ ਸਕੋਰ ਹੋ ਚੁੱਕੇ ਨੇ।
ਹਾਂ,
ਇੱਕ ਹੋਰ ਚੌਕਾ ਬਾਈ,
ਇੱਥੇ ਰੱਖ ਓਏ, ਨਹੀਂ ਰੀਸਾਂ ਉਹ ਜਗਰਾਵਾਂ ਵਾਲਿਆ।
ਛਿਹੱਤਰ ਹੋ ਗਏ ਬਾਈ,
ਜਿਉਂਦਾ ਰਹਿ ਉਹ, ਜਿਉਂਦਾ ਰਹਿ ਬੱਬਰ ਸ਼ੇਰਾ, ਮੁੰਡਾ ਸਰਪੰਚਾਂ ਦਾ ਵੀ ਜਿੱਤ ਲੈਣ ਦੇ ਵੱਜੂਗਾ ਫਿਰ ਪਿੰਡ 'ਚ।
ਬੱਤੀ ਰਹਿ ਗਏ ਬਾਈ।
ਮੁੰਡਾ ਸਰਪੰਚਾਂ ਦਾ, ਇਹ ਸਰਪੰਚਾਂ ਦਾ ਮੁੰਡਾ ਹੈ। ਹਾਂ, ਜੱਦੀ ਸਰਪੰਚ ਨੇ ਪਿੰਡ ਦੇ, ਸਰਬਸੰਮਤੀ ਨੇ ਚੁਣੇ ਹੋਏ। ਵਾਕਈ ਕਿਆ ਬਾਤਾਂ ਨੇ। ਚਰਚਾ ਹੁੰਦੀ ਹੈ ਕਹਿੰਦੇ ਆਸ਼ੂ ਵਰਗਿਆਂ ਦੀ ਉਸ ਇਲਾਕੇ 'ਚੋਂ ਆਇਆ ਚੱਲ ਕੇ।
ਇੱਕ ਹੋਰ ਛੱਕਾ ਬਾਈ, ਬਹੁਤ ਲੰਬਾ, ਉਹ ਬਿਲਡਿੰਗ ਟਪਾਤੀ ਬਾਈ, ਸਾਰੀ ਬਿਲਡਿੰਗ ਟਪਾਤੀ।
ਆਏ ਹਾਏ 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 ਹਾਏ, ਆਓ ਵੇਖ ਲੈ ਡਿੱਗਣੋਂ ਹਟ ਗਈਆਂ, ਡਿੱਗਣੋਂ ਹਟ ਗਿਆ ਯੂਪੀ ਵਾਲਿਆਂ ਤੋਂ ਵੀ ਬੁੱਲ ਸੁੱਕ ਗਏ।
ਜਗਰਾਉਂ ਵਾਲੇ ਨੇ ਸਿਰਾ ਕਰਾਤਾ ਬਾਈ, ਅਠੱਤਰ ਹੋ ਗਏ,
ਹਾਂ, ਬੁੱਲ ਸੁੱਕ ਗਏ ਦੰਦਾਸਿਆਂ ਵਾਲੇ, ਸ਼ਰਬਤ ਪਿਆਲੇ ਜ਼ਾਲਮਾ।
ਤੀਹ ਰਹਿ ਗਏ ਮੈਨੂੰ ਲੱਗਦਾ,
ਤੀਹ ਰਹਿ ਗਏ, ਤੀਹ ਰਹਿ ਗਏ ਮਹਿਲਾ ਚੌਂਕ ਵਾਲਿਆ, ਹੁਣ ਕੁੰਡੀਆਂ ਦੇ ਸਿੰਗੜੇ ਪਏ ਐ।
ਤੀਹ ਰਹਿ ਗਏ, ਬੱਤੀ, ਛੱਬੀ,
ਇੱਕ ਸੌ ਅੱਠ ਕਰਨੇ ਜੀ, ਅਠੱਤਰ ਹੋ ਗਏ, ਤੀਹ ਰਹਿ ਗਏ, ਤੀਹ ਰਹਿ ਗਏ, ਅਠੱਤਰ ਹੋ ਗਏ, ਅਠੱਤਰ ਹੋ ਗਏ,
ਤੀਹ ਰਹਿ ਗਏ,
ਵੱਧ ਹੋ ਗਈ।
ਵੱਧ ਹੋ ਗਏ, ਬਿਆਸੀ ਹੋ ਗਏ, ਬਿਆਸੀ ਬਿਆਸੀ, ਛੱਬੀ ਰਹਿ ਗਏ, ਹਾਂ ਬੱਤੀ ਰਹਿੰਦੇ, ਛੱਬੀ ਰਹਿ ਗਏ,
ਬਿਆਸੀ, ਸੌਰੀ ਸੌਰੀ ਬਿਆਸੀ ਹੋ ਗਏ, ਸੌਰੀ ਛੱਬੀ ਰਹਿ ਗਏ। ਹਾਂ, ਛੱਬੀ ਰਹਿ ਗਏ, ਮਾਫੀ ਚਾਹੁੰਦੇ ਹਾਂ ਬਾਈ, ਗਲਤੀ ਹੋ ਗਈ। ਹਾਂ, ਗਲਤੀ ਹੋ ਗਈ ਸਾਥੋਂ ਜੀ।
ਛੱਬੀ ਰਹਿ ਗਏ ਬਾਈ। ਬੋਲਡ,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਉਹ ਕੋਈ ਨਹੀਂ।
ਵਿਕਟ ਆਊਟ ਹੋ ਗਈ ਬਾਈ, ਤਿੰਨ ਵਿਕਟਾਂ ਰਹਿ ਗਈਆਂ, ਛੱਬੀ ਸਕੋਰ ਰਹਿ ਗਏ, ਤਿੰਨ ਆਊਟ ਹੋ ਚੁੱਕੀਆਂ ਨੇ, ਤਿੰਨ ਰਹਿ ਗਈਆਂ ਬਾਈ। ਜਗਰਾਉਂ ਵਾਲੇ ਨੇ ਸਰੀ ਬੈਟਿੰਗ ਕਰਤੀ ਯਾਰ, ਬਹੁਤ ਤਕੜਾ ਬੋਲਰ ਹੈ, ਪਰ ਬਹੁਤ ਲੰਬੇ ਲੰਬੇ ਛੱਕੇ ਮਾਰਤੇ ਮੁੰਡੇ ਨੇ।
ਪੰਜ
ਹਾਂ, ਪੰਜ ਓਵਰ ਹੋਏ ਨੇ ਓਏ,
ਛੇਵੇਂ ਦੀ ਪੰਨੀ ਚੱਲ।
ਪੰਜ ਓਵਰ ਛੱਬੀ ਸਕੋਰ ਹੈਗੇ ਬਾਈ।
ਹਾਏ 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 ਹਾਏ,
ਡਾਟ ਬਾਲ ਹੋ ਗਈ ਬਾਈ,
ਕਿਆ ਬਾਤ ਹੈ। ਦਰਸ਼ਕਾਂ ਦੇ ਵਿੱਚ ਹੁੱਲੇ ਹੁਲਾਰੇ ਨੇ, ਦੁਨੀਆ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ।
ਬਿਆਸੀ ਸਕੋਰ ਬਣ ਚੁੱਕੇ ਨੇ ਬਾਈ ਪੰਜ ਓਵਰ।
ਪੰਜ ਓਵਰ ਬਿਆਸੀ ਬਣ ਗਏ, ਛੱਬੀ ਰਹਿ ਗਏ। ਲੈ ਵੀ ਮਹਿਲਾ ਚੌਂਕ ਵਾਲਿਆ। ਹਾਂ, ਪਲੇਅਰਾਂ ਨਾਲੋਂ ਵੱਧ ਦਰਸ਼ਕਾਂ ਦਾ ਜ਼ੋਰ ਲੱਗਿਆ ਪਿਆ।
ਬਹੁਤ ਜ਼ੋਰ ਲੱਗਿਆ ਹੋਇਆ ਬਾਈ, ਬਹੁਤ ਦਰਸ਼ਕ ਨੇ, ਤੁਹਾਨੂੰ ਦਿਖਾਵਾਂਗੇ ਮੈਚ ਤੋਂ ਬਾਅਦ।
ਹਾਂ, ਪਲੇਅਰਾਂ ਨਾਲੋਂ ਵੱਧ ਦਰਸ਼ਕਾਂ ਦਾ ਜ਼ੋਰ ਲੱਗਿਆ ਹੋਇਆ ਹੈ।
ਮੈਚ ਸਮਾਪਤ ਹੋਣ ਦੇ ਜਿਹੜਾ ਤਰਾਰ ਤੇ ਹੈ ਬਾਈ।
ਇੰਨੀ ਗੱਲ ਆ ਵੀ ਜੇ ਕਿਤੇ ਜਗਰਾਮ ਵਾਲੇ ਨੇ ਕਹਿੰਦੇ ਪਾਸਾ ਪਲਟਦਾ ਤੇ ਫਿਰ ਮੁੰਡੇ ਨੂੰ ਕਹਿ ਸਕਦੇ ਮੇਰੇ ਵੀਰਿਓ। ਹਾਂ, ਤਾੜੀਆਂ ਨਹੀਂ ਬਾਹਰ ਲੈ ਕੇ ਆਉਣਗੇ, ਪਰ ਯੂਪੀ ਵਾਲੇ ਕਿਸੇ ਗੱਲ ਕਰਕੇ ਸੱਦੇ ਹੋਏ ਨੇ। ਇਹ ਆ ਤੇ ਚਾਰ ਹੋਣਗੇ, ਚਾਰ ਹੋਣਗੇ, ਚਾਰ ਹੋਣਗੇ।
ਚੌਕਾ ਆ ਗਿਆ ਬਾਈ,
ਹਾਏ ਓ ਮੇਰਾ ਰੱਬਾ, ਉਹ ਦੇਖ ਲੈ ਵੀ ਹੁਣ
ਚੌਕਾ ਲੱਗ ਗਿਆ ਬਾਈ, ਹੁਣ ਬਾਈ ਰਹਿ ਗਏ,
ਬਾਈ ਰਹਿ ਗਏ। ਜਿੰਦ ਜਿੰਦ ਕੱਲੀ ਤੇ ਮਲਾਜੇਦਾਰ ਵਾਲੇ, ਕਿਹਦਾ ਕਿਹਦਾ ਮਾਨ ਰੱਖਣਾ।
ਛਿਆਸੀ ਹੋ ਗਏ ਜੀ।
ਛਿਆਸੀ ਬਣ ਗਏ, ਬਾਈ ਰਹਿ ਗਏ। ਮੈਚ ਕਹਿੰਦੇ ਅੜੋ ਧੜੀ ਵਾਲਾ ਹੈ, ਮੈਚ ਕਹਿੰਦੇ ਅੜੋ ਧੜੀ ਵਾਲਾ। ਹੁਣ ਵੇਖਣਾ ਬਾਜਾਂ ਜਿਹੜੀਆਂ। ਆਏ ਹਾਏ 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 ਹਾਏ।
ਸ਼ਾਟ ਆ ਬਾਈ ਯਾਰ, ਯਾਰ ਸਿਰੇ ਦਾ ਸ਼ਾਟ ਬਾਈ, ਚਾਰ ਸਕੋਰ,
ਇਹ ਜਗਰਾਵਾਂ ਵਾਲਾ ਪਿੰਡ ਵੀ ਪਿੰਡ ਵੀ ਆਈ ਖੇਡਦਾ ਹੈ ਤੇ ਘਰੇ ਵੀ ਆਈ ਖੇਡਦਾ ਤੇ ਹੁਣ ਗਰਾਊਂਡ 'ਚ ਵੀ ਆਈ ਖੇਡਦਾ ਹੈ।
ਚਾਰ ਸਕੋਰ ਜੋੜਤੇ ਬਾਈ,
ਲੈ ਵੀ ਹੁਣ ਰਹਿ ਗਏ ਅਠਾਰਾਂ, ਤਿੰਨ ਛੱਕੇ ਰਹਿ ਗਏ। ਬੀਪੀ ਉੱਤੇ ਥੱਲੇ ਹੁੰਦਾ ਹੁਣ ਟੀਮਾਂ ਦਾ।
ਨੱਬੇ ਹੋ ਗਏ ਬਾਈ।
ਹਾਂ, ਜਗਰਾਉਂ ਵਾਲਾ ਅੱਧੇ ਆਂਦੇ ਵੀ ਯੂਪੀ ਵਾਲੇ ਜਿੱਤਣਗੇ, ਅੱਧੇ ਆਂਦੇ ਵੀ ਜਗਰਾਉਂ ਵਾਲਾ ਜਿੱਤੂ, ਅੱਧਿਆਂ ਜਿਹੜਾ ਮਰਜ਼ੀ ਜਿੱਤੇ, ਨਜ਼ਾਰਾ ਆਉਣਾ ਚਾਹੀਦਾ।
ਵੱਡੀ ਬੈਟ ਆ ਬਾਈ, ਇੱਕ ਲੱਖ ਸੱਤਰ ਹਜ਼ਾਰ।
ਹੂੰ, ਵੱਡੀ ਵੱਡੀ ਨਹੀਂ ਬਣੀ, ਬਾਹਲੀ ਵੱਡੀ ਬੇਟਾ ਮਹਿਲਾ ਚੌਂਕ ਵਾਲਿਆ, ਦੋ ਨੂੰ ਤੁਹਾਡੇ ਹੀ ਪੜਾ ਕੇ ਪੈਣੇ ਨਰੋਲ ਤੇ। ਏ ਇੱਥੇ ਰੱਖ,
ਸ਼ਾਟ ਆ ਯਾਰ ਬਾਈ ਯਾਰ, ਸਲੋਅਰ ਬਾਲ ਬਾਈ, ਸਿਰੇ ਦਾ ਛੱਕਾ ਯਾਰ।
ਕਿਆ ਬਾਤ ਹੈ।
ਦਰਸ਼ਕਾਂ ਨੇ ਬਾਈ ਤਾੜੀਆਂ ਨਾਲ ਐਨ ਮੁੰਡੇ ਦਾ ਸਵਾਗਤ ਕੀਤਾ ਯਾਰ।
ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ। ਮੈਂ ਕਿਹਾ ਸੀ ਵੀ ਅੱਜ ਪਾਸੇ ਪਲਟਣਗੇ।
ਹੁਣ ਬਾਰਾਂ ਰਹਿ ਗਏ ਬਾਈ,
ਬਾਰਾਂ ਰਹਿ ਗਏ, ਦੋ ਛੱਕੇ। ਓ
ਚੌਕਾ ਲੱਗ ਗਿਆ ਬਾਈ, ਚੌਕਾ। ਅੱਠ ਰਹਿ ਗਏ ਬਾਈ,
ਸ਼ਾਬਾ ਪ੍ਰਦੀਪ, ਅੱਠ ਰਹਿ ਗਏ, ਅੱਠ ਅੱਠ ਰਹਿ ਗਏ।
ਸੌ ਹੋ ਗਿਆ ਬਾਈ, ਅੱਠ ਰਹਿ ਗਏ,
ਹਾਂ, ਹੁਣ ਸੁਨਾਮ ਵਾਲੇ ਕਹਿੰਦੇ ਹੋਣਗੇ ਵੀ ਵਾਕਈ ਤਕੜਾ।
ਅੱਠ ਰਹਿ ਗਏ, ਓਵਰ ਦਾ ਨਹੀਂ ਪਤਾ।
ਛੇ ਓਵਰ ਹੋ ਗਏ, ਅੱਠ ਰਹਿ ਗਏ।
ਓਵਰ ਯਾਰ ਕਿੱਥੇ ਹੋ ਗਿਆ? ਇੱਕ ਖਾਲੀ ਗਈ ਆ,
ਇੱਕ ਓਏ ਵਿੱਕੀ, ਇੱਕ ਡੋਟ ਗਈ ਯਾਰ।
ਦੇਖ ਲਓ, ਗਿਣ ਲਓ।
ਅੱਠ ਬਾਕੀ ਨੇ। ਯੂਪੀ ਵਾਲਾ ਸਾਬਰ।
ਸ਼ਾਟ ਆ ਯਾਰ ਬਾਈ,
ਏ ਬੱਲੇ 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 ਬੱਲੇ, ਚਾਰ ਹੋ ਗਏ ਜੀ, ਚਾਰ ਹੋ ਗਏ,
ਫੀਲਡਰ ਭੱਜਦਾ ਪਰ ਚਾਰ ਸਕੋਰ ਹੋ ਗਏ ਬਾਈ, ਚਾਰ ਰਹਿ ਗਏ ਬਾਈ, ਚਾਰ। ਇੱਕ ਸੌ ਚਾਰ ਬਣ ਚੁੱਕੇ ਨੇ, ਚਾਰ ਸਕੋਰ, ਤੇਈ ਬਾਲਾਂ ਬਾਕੀ ਰਹਿ ਗਏ ਬਾਈ,
ਚਾਰ ਰਹਿ ਗਏ। ਹਾਂ, ਹੁਣ ਪਾਣੀ ਪੂਣੀ ਪਿਆ ਦਿਓ ਜੀ ਯੂਪੀ ਵਾਲੇ ਮੁੰਡਿਆਂ ਨੂੰ, ਇੱਕ ਮਿੰਟ ਹੋਰ ਲੱਗੂ ਮੈਨੂੰ ਲੱਗਦਾ।
ਤੇਈ ਬਾਲਾਂ, ਚਾਰ ਸਕੋਰ ਜਿਹੜੇ ਬਾਕੀ ਰਹਿ ਗਏ ਜੀ।
ਲੈ ਪ੍ਰਦੀਪ, ਠੰਡਾ ਹੋ ਕੇ ਨੌਜਵਾਨਾਂ ਬਿਲਡਿੰਗ ਤੋਂ ਨਹੀਂ ਜਾਣਦੇ, ਫਿਰ ਇੱਕ ਹੋਰ ਮੁੰਡਿਆਂ ਦੀ ਮੰਗ ਹੈ।
ਸਿਰੇ ਦਾ ਸ਼ਾਟ ਬਾਈ, ਚਾਰ ਸਕੋਰ, ਜਿੱਤ ਗਿਆ ਬਾਈ ਪ੍ਰਦੀਪ ਜਗਰਾਓ। ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਬਾਈ ਬੈਟ ਜਿੱਤ ਚੁੱਕਿਆ ਪ੍ਰਦੀਪ ਜਗਰਾਓ। ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਮੁੰਡੇ। ਦਰਸ਼ਕ ਦੇਖੋ ਬਾਈ, ਸੱਤ ਓਵਰਾਂ 'ਚ ਹੀ ਮਾਰਤੇ ਬਾਈ ਇੱਕ ਸੌ ਅੱਠ ਰਨ। ਇਹ ਹੈ ਜਗਰਾਉਂ ਵਾਲਾ ਪ੍ਰਦੀਪ, ਬਹੁਤ ਤਕੜਾ ਬਾਈ ਮਾਹੌਲ ਬਣਿਆ ਹੋਇਆ ਹੈ। ਜਗਰਾਉਂ ਵਾਲਾ ਪ੍ਰਦੀਪ ਜਿੱਤ ਗਿਆ ਬਾਈ, ਇੱਕ ਲੱਖ ਸੱਤਰ ਹਜ਼ਾਰ ਦੀ ਬੈਟ ਪ੍ਰਦੀਪ ਜਗਰਾਉਂ ਜਿੱਤ ਚੁੱਕਿਆ ਬਾਈ।